ਸ਼ਬਦ ਹੈ ਕੀ ਹੈ? ਸ਼ਬਦ ਨੂੰ ਪਾਇਆ ਕਿਸ ਤਰ੍ਹਾਂ ਜਾ ਸਕਦਾ ਹੈ? ਸ਼ਬਦ ਦੀ ਬਣਤਰ ਕੀ ਸੀ? ਸ਼ਬਦ ਨੂੰ ਬਣਾਉਣ ਵਾਲਾ ਕੌਣ ਸੀ? ਸ਼ਬਦ ਦੀ ਪਰਿਭਾਸ਼ਾ ਕੀ ਸੀ? ਸ਼ਬਦ ਦਾ ਵਿਧਾਨ ਕੀ ਸੀ? ਸ਼ਬਦ ਬਾਰੇ ਕੋਈ ਅੱਜ ਤੱਕ ਦੱਸ ਸਕਿਆ ਹੀ ਨਹੀਂ ਸੀ। ਸ਼ਬਦ, ਸਤਿਗੁਰ ਸ਼ਬਦ, ਜਿਸ ਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਚਿੰਨ੍ਹ ਨਹੀਂ, ਕੋਈ ਚੱਕਰ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਵਰਨ ਨਹੀਂ, ਕੋਈ ਬਰਨ ਨਹੀਂ, ਕੋਈ ਸ਼ਰਾ ਨਹੀਂ।
ਜਾਤ ਪਰਮੇਸ਼ਰ ਨੇ ਬਣਾਈ ਨਹੀਂ ਸੀ। ਇਹ ਕੋਈ ਸ਼ੱਕ ਨਹੀਂ ਕਿ ਮਹਾਰਾਜ ਸ਼ੇਰ ਸਿੰਘ ਇੱਕ ਪਰਮੇਸ਼ਰ ਨਹੀਂ ਸੀ। ਜਦ ਪਰਮੇਸ਼ਰ ਵਿੱਚ ਸਮਾਇਆ, ਉਹ ਸਰੀਰ ਪਰਮੇਸ਼ਰ ਦਾ ਹੈ। ਲੇਕਿਨ ਜਿਹੜਾ ਵਿੱਚ ਬੈਠਾ ਸੀ, ਉਹਨੇ ਉਹ ਪ੍ਰਗਟ ਨਹੀਂ ਹੋਇਆ, ਫਿਰ ਕੀ ਕਰੋਗੇ?
ਅੱਜ ਆਪਾਂ ਸਾਰੇ, ਸੌਰੀ, ਇਹ ਮੈਂ ਮੇਰੇ ਮਨ ਦੀ ਇੱਕੋ ਗੱਲ ਆ ਬਸ, ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਕੌਣ ਨੇ। ਤੁਸੀਂ ਦੱਸ ਸਕਦੇ ਜੇ ਤੁਹਾਨੂੰ ਕੀ ਲੱਗਦਾ ਕੌਣ ਨੇ? ਜਸਟ ਇੱਕ ਮੇਰਾ ਨਾਰਮਲ ਕੁਐਸਚਨ ਆ ਤੁਹਾਨੂੰ। ਤੁਸੀਂ ਸਾਰੇ ਜਾਣੇ ਸਤਿਕਾਰ ਕਰਦੇ ਹੋ, ਮੈਂ ਵੀ ਹੁੰਨੀ ਆ। ਤੁਸੀਂ ਦੱਸ ਸਕਦੇ ਖੁੱਲ ਕੇ ਕੌਣ ਨੇ? ਨਹੀਂ, ਦੱਸੋ ਨਾ, ਮੈਂ ਪੁੱਛ ਰਹੀ ਆ ਮੈਂ ਕਿ ਆਪਾਂ ਦੱਸ ਸਕਦੇ ਕੌਣ ਹੈ? ਮੈਂ ਦੱਸ ਸਕਦੀ ਹਾਂ। ਹੈਂ?
ਮਹਾਰਾਜ।
ਮਹਾਰਾਜ ਦੇ ਸਾਹਿਬਜ਼ਾਦੇ। ਤੁਸੀਂ ਵੀ ਇਹ ਗੱਲ ਕਹਿੰਦੇ ਹੋ?
ਪੂਰਬਲੇ ਲੇਖੇ ਜੋਖੇ ਵੀ ਉਹਨਾਂ ਦੇ ਹੈਗੇ ਆ।
ਤੁਸੀਂ ਇਹ ਵੀ ਕਹਿੰਦੇ ਹੋ?
ਸਾਹਿਬਜ਼ਾਦਿਆਂ ਦੇ।
ਇਸ ਤੋਂ ਉੱਪਰ ਕੁਝ ਜਾਣਦੇ ਹੋ ਤੁਸੀਂ? ਕੱਲ ਕਿਰਪਾਲ ਅੰਕਲ ਨੇ ਕੁਐਸਚਨ ਕੀਤਾ ਸੀਗਾ ਸ਼ਬਦ ਬਾਰੇ ਕਿ ਕੀ ਸ਼ਬਦ ਮਾਤਲੋਕ ਤੇ ਹੈ? ਜਿਹੜਾ ਪਰਮੇਸ਼ਰ ਹੈ, ਆਪਣੇ ਮਾਤਲੋਕ ਨੂੰ ਕਦੀ ਖਾਲੀ ਨਹੀਂ ਛੱਡਦਾ। ਸਤਿਗੁਰ ਜਿਹੜਾ ਸ਼ਬਦ ਹੈ ਉਹਦਾ, ਉਹਦੀ ਧਾਰ ਜਿਹੜੀ ਆ, ਉਹ ਹਮੇਸ਼ਾ ਮਾਤਲੋਕ ਤੇ ਰਹਿੰਦੀ। ਪਰ ਨਾਲ ਹੀ ਅੱਗੋਂ ਪਿਤਾ ਜੀ ਨੇ ਐਕਸਪਲੇਨ ਕੀਤਾ ਸੀ, ਹਰ ਬਾਣੀ 'ਚ ਵੀ ਆਉਂਦਾ ਵੀ ਉਹ ਸਰੀਰ ਵਿੱਚ ਹੁੰਦਾ ਹੈ। ਆਪਾਂ ਨੂੰ ਦੂਜਾ ਨਿਯਮ ਆਉਂਦਾ ਨਾ ਕਿ ਜਿੱਥੇ ਸ਼ਬਦ ਹੋਵੇ, ਉਹ ਜਿਹੜੇ ਸਰੀਰ 'ਚ ਹੋਵੇ ਤੇ ਉਹਦਾ ਸਤਿਕਾਰ ਕਰਨਾ। ਤੇ ਹਰ ਬਾਣੀ ਆਪਾਂ ਕਹਿੰਦੇ ਆ, ਤੁਸੀਂ ਸਾਰੇ ਕਹਿੰਦੇ ਸਾਹਿਬਜ਼ਾਦੇ ਨੇ, ਤੁਸੀਂ ਇਹ ਕਹਿੰਦੇ ਪੂਰਬਲੇ ਲੇਖੇ, ਇਸ ਤੋਂ ਉੱਪਰ ਕੀ ਹੈ? ਮੈਂ ਖੁੱਲ ਕੇ ਬੋਲਣਾ ਚਾਹੁੰਦੀ ਕਿ ਇਹ ਸਤਿਗੁਰ ਸ਼ਬਦ ਹੈ।